ਸਤਿ ਸ੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਨਗਰ ਨਿਗਮ ਤੇ ਨਗਰ ਕੌਂਸਲ ਚੋਣਾਂ ਹੋ ਚੁੱਕੀਆਂ ਨੇ, ਨਤੀਜੇ ਆ ਚੁੱਕੇ ਨੇ। ਜਿਹੜੇ ਲੀਡਰ ਜਿੱਤੇ ਨੇ ਉਹਨਾਂ ਦੇ ਘਰਾਂ ਦੇ ਵਿੱਚ ਜਸ਼ਨ ਦਾ ਮਾਹੌਲ ਹੈ ਤੇ ਜਿਹੜੇ ਹਾਰੇ ਹੋਏ ਨੇ ਉਹ ਆਪਣੀ ਹਾਰ ਦੇ ਕਾਰਨਾਂ ਦੇ ਉੱਤੇ ਮੰਥਨ ਕਰ ਰਹੇ ਨੇ ਕਿ ਕੀ ਕਾਰਨ ਰਿਹਾ ਕਿ ਲੋਕਾਂ ਨੇ ਉਹਨਾਂ ਨੂੰ ਪਸੰਦ ਨਹੀਂ ਕੀਤਾ। ਪੰਜ ਨਗਰ ਨਿਗਮ ਸੀਗੇ, 41 ਦੇ ਕਰੀਬ ਨਗਰ ਕੌਂਸਲਾਂ ਸੀਗੀਆਂ ਜਿਨ੍ਹਾਂ ਦੇ ਵਿੱਚ ਇਹ ਚੋਣਾਂ ਹੋਈਆਂ ਨੇ। ਤੇ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਦੋ ਮੌਜੂਦਾ ਵਿਧਾਇਕਾਂ ਦੀਆਂ ਧਰਮ ਪਤਨੀਆਂ ਚੋਣ ਮੈਦਾਨ ਦੇ ਵਿੱਚ ਸੀਗੀਆਂ, ਇੱਕ ਸਾਬਕਾ ਮੰਤਰੀ ਦੀ ਧਰਮ ਪਤਨੀ ਚੋਣ ਮੈਦਾਨ 'ਚ ਸੀ, ਪਰ ਤਿੰਨਾਂ ਦੀ ਹਾਰ ਹੋ ਗਈ ਹੈ। ਇੱਕ ਜਿਹੜੇ ਗੁਰਪ੍ਰੀਤ ਗੋਗੀ ਨੇ, ਉਹਨਾਂ ਦੀ ਧਰਮ ਪਤਨੀ ਵੀ ਹਾਰੀ ਹੈ। ਇਸ ਤੋਂ ਇਲਾਵਾ ਇੱਕ ਅਸ਼ੋਕ ਪ੍ਰਾਸ਼ਰ, ਪੱਪੀ ਪ੍ਰਾਸ਼ਰ ਕਿਹਾ ਜਾਂਦਾ ਉਹਨਾਂ ਨੂੰ, ਲੁਧਿਆਣੇ ਤੋਂ ਵਿਧਾਇਕ ਨੇ, ਉਹਨਾਂ ਦੀ ਧਰਮ ਪਤਨੀ ਵੀ ਜਿੱਤ ਨਹੀਂ ਸਕੀ। ਤੇ ਇੱਕ ਸਾਬਕਾ ਮੰਤਰੀ ਨੇ ਭਾਰਤ ਭੂਸ਼ਣ ਆਸ਼ੂ, ਉਹਨਾਂ ਦੀ ਧਰਮ ਪਤਨੀ ਮਮਤਾ ਆਸ਼ੂ ਦੀ ਵੀ ਹਾਰ ਹੋਈ ਹੈ। ਡਿਟੇਲ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਪੱਛਮੀ ਹਲਕੇ ਤੋਂ ਵਿਧਾਇਕ ਗੁਰਪ੍ਰੀਤ ਬਸੀ ਗੋਗੀ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਦੀ ਪਤਨੀ ਡਾਕਟਰ ਸੁਖਚੈਨ ਕੌਰ ਬਸੀ ਵਾਰਡ ਨੰਬਰ 61 ਤੋਂ ਸੀਗੇ ਤੇ congress ਦੀ ਉਮੀਦਵਾਰ ਪਰਮਿੰਦਰ ਕੌਰ ਤੋਂ ਉਹ ਹਾਰ ਗਏ। ਤੇ ਇਹਦੇ ਨਾਲ ਇੱਕ ਹੋਰ ਸੰਦਰਭ ਜੁੜਦਾ ਹੈ, ਪਰਮਿੰਦਰ ਕੌਰ ਹੈ ਜਿਹੜੀ ਉਹ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਕਰੀਬੀ ਇੰਦਰਜੀਤ ਸਿੰਘ ਇੰਦੀ ਦੀ ਧਰਮ ਪਤਨੀ ਹੈ, ਯਾਨੀ ਕਿ ਇਹ ਜਿਹੜੀ ਹਾਰ ਹੈ ਇਹਨੂੰ ਬੜੇ ਅਹਿਮ ਦੇਖਿਆ ਜਾ ਰਿਹਾ, ਇਸ ਜਿੱਤ ਨੂੰ ਵੀ ਬੜੇ ਅਹਿਮ ਦੇਖਿਆ ਜਾ ਰਿਹਾ ਹੈ। ਇਸੇ ਤਰ੍ਹਾਂ ਜਿਹੜੇ ਅਸ਼ੋਕ ਪ੍ਰਾਸ਼ਰ ਪੱਪੀ ਨੇ, ਉਹਨਾਂ ਦੀ ਧਰਮ ਪਤਨੀ ਮੀਨੂ ਪ੍ਰਾਸ਼ਰ ਚੋਣ ਮੈਦਾਨ ਦੇ ਵਿੱਚ ਸੀਗੀ ਵਾਰਡ ਨੰਬਰ 77 ਤੋਂ ਤੇ ਭਾਜਪਾ ਦੀ ਕੈਂਡੀਡੇਟ ਪੂਨਮ ਰਤੜਾ ਨੇ ਉਹਨਾਂ ਨੂੰ ਹਰਾ ਦਿੱਤਾ ਹੈ। ਪਰ ਸਮੀਕਰਨ ਤੇਜ਼ੀ ਨਾਲ ਬਦਲੇ ਇਹਨਾਂ ਚੋਣਾਂ ਦੇ ਵਿੱਚ। ਤੇ ਇੱਕ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਹੋਰਾਂ ਦੀ ਧਰਮ ਪਤਨੀ ਮਮਤਾ ਆਸ਼ੂ ਸੀ। ਕੱਲ੍ਹ ਉਹਨਾਂ ਨੇ ਇਲਜ਼ਾਮ ਵੀ ਲਗਾਏ ਸੀਗੇ ਕਿ ਬਾਹਰੀ ਲੋਕ ਆ ਕੇ ਤੰਗ ਪਰੇਸ਼ਾਨ ਕਰ ਰਹੇ ਨੇ, ਦਬਾਅ ਬਣਾਇਆ ਜਾ ਰਿਹਾ ਹੈ ਵੋਟਰਾਂ ਦੇ ਉੱਤੇ, ਤਾਂ ਉਹਨਾਂ ਦੇ ਇਲਜ਼ਾਮ ਸੀਗੇ ਕਾਫੀ, ਤਾਂ ਉਹਨਾਂ ਦੀ ਵੀ ਹਾਰ ਹੋ ਗਈ ਹੈ। ਭਾਰਤ ਭੂਸ਼ਣ ਆਸ਼ੂ ਦੀ ਧਰਮ ਪਤਨੀ ਮਮਤਾ ਆਸ਼ੂ ਦਾ ਮੁਕਾਬਲਾ ਵਾਰਡ ਨੰਬਰ 60 ਦੇ ਵਿੱਚ ਸੀਗਾ ਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀਗੇ ਗੁਰਪ੍ਰੀਤ ਸਿੰਘ, ਉਹਨਾਂ ਤੋਂ ਉਹ ਹਾਰ ਗਈ ਹੈ। ਸਮੀਕਰਨ ਤੇਜ਼ੀ ਦੇ ਨਾਲ ਬਦਲੇ ਨੇ ਲੁਧਿਆਣਾ ਦੇ ਵਿੱਚ। ਲੁਧਿਆਣਾ ਦੇ ਵਿੱਚ ਹੁਣ ਮੇਅਰ ਦੀ ਚੋਣ ਹੋਣੀ ਹੈ। ਇਸੇ ਤਰ੍ਹਾਂ ਪਟਿਆਲੇ ਦੇ ਵਿੱਚ ਵੀ ਮੇਅਰ ਚੁਣਿਆ ਜਾਣਾ, ਪਰ ਪਟਿਆਲੇ ਦੇ ਵਿੱਚ ਥੋੜ੍ਹਾ ਜਿਹਾ ਇਸ ਤਰ੍ਹਾਂ ਹੋ ਗਿਆ ਹੈ ਕਿ ਕੈਂਡੀਡੇਟ ਨੇ ਜਿਹੜੇ ਸੀਨੀਅਰ, ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਨੇ, ਕਿਉਂਕਿ ਆਮ ਆਦਮੀ ਪਾਰਟੀ ਇੱਕ ਤਰੀਕੇ ਨਾਲ ਬਹੁਮਤ ਦੇ ਵਿੱਚ ਹੈ ਪਟਿਆਲੇ, ਤਾਂ ਉਹ ਵੀ ਕਾਫੀ ਚਰਚਾ ਦੇ ਵਿੱਚ ਨੇ, ਜਿਹਦੇ ਵਿੱਚ ਕਈ ਲੀਡਰ ਇਹ ਨੇ ਕਿ ਦੂਜੀਆਂ ਧਿਰਾਂ ਛੱਡ ਕੇ ਆਏ ਸੀਗੇ, ਇੱਧਰਲੇ ਪਾਸੇ ਵੱਡਾ ਨਾਮ ਸੀਗਾ ਤੇ ਉਹ ਹੁਣ ਮਿਊਨਿਸਪਲ ਕੌਂਸਲਰ ਜ਼ਰੂਰ ਬਣ ਗਏ ਨੇ ਤੇ ਮੇਅਰ ਬਣਦੇ ਜਾਂ ਨਹੀਂ ਬਣਦੇ ਉਹ ਬਾਅਦ ਦੀ ਗੱਲ ਹੈ, ਜਿਹਦੇ ਵਿੱਚ ਹਰਪਾਲ ਜੁਨੇਜਾ ਦਾ ਨਾਮ ਵੀ ਆ ਜਾਂਦਾ ਹੈ, ਕੁੰਦਨ ਗੋਗੀਆ ਆ ਜਾਂਦੇ ਨੇ, ਤੇਜਿੰਦਰ ਮਹਿਤਾ, ਕ੍ਰਿਸ਼ਨ ਚੰਦ ਬੁੱਧੂ ਹੋ ਗਏ, ਇਸ ਤੋਂ ਇਲਾਵਾ ਗੁਰਜੀਤ ਸਿੰਘ ਸਾਹਨੀ ਹੋ ਗਏ। ਕਈ ਅਜਿਹੇ ਵੱਡੇ ਨਾਮ ਨੇ ਜਿਹੜੇ patiala ਦੀ ਸਿਆਸਤ ਦੇ ਵਿੱਚ ਚਮਕੇ ਹੋਏ ਨੇ, ਤਾਂ ਹੁਣ ਮਿਊਨਿਸਪਲ ਕੌਂਸਲਰ ਉਹ ਬਣੇ ਨੇ, ਤਾਂ ਉਹਨਾਂ ਦੇ ਵਿੱਚ ਹੀ ਮੇਅਰ ਦੀ ਜੰਗ ਆ ਜਿਹੜੀ ਹੋਣ ਦੀ ਸੰਭਾਵਨਾ ਬਣ ਗਈ ਹੈ। ਸੋ ਕੁੱਲ ਮਿਲਾ ਕੇ ਇਹਨਾਂ ਚੋਣਾਂ ਨੂੰ ਬੜੇ ਲੰਮੇ ਸਮੇਂ ਤੋਂ ਉਡੀਕਿਆ ਜਾ ਰਿਹਾ ਸੀਗਾ ਕਿ ਕਦੋਂ ਚੋਣਾਂ ਹੋਣਗੀਆਂ, ਕੋਰਟਾਂ ਤੱਕ ਮਾਮਲੇ ਪਹੁੰਚ ਗਏ, ਜਿਸ ਤੋਂ ਬਾਅਦ ਦੇ ਵਿੱਚ Punjab ਸਰਕਾਰ ਸੁਪਰੀਮ ਕੋਰਟ ਵੀ ਪਹੁੰਚ ਗਈ ਸੀ, ਪਰ ਸੁਪਰੀਮ ਕੋਰਟ ਨੇ ਵੀ 2 ਹਫ਼ਤਿਆਂ ਦੇ ਵਿੱਚ ਕਿਹਾ ਸੀਗਾ ਕਿ ਨੋਟੀਫਿਕੇਸ਼ਨ ਕਰੋ। ਇਹਨੂੰ ਚੋਣ ਨੂੰ ਲੈ ਕੇ ਜਿਹੜੀ 21 ਦਸੰਬਰ ਨੂੰ ਹੋ ਕੇ ਹਟੀ ਹੈ, ਕਈ ਅਰਜ਼ੀਆਂ ਹੋਰ ਵੀ ਗਈਆਂ ਸੀ ਕਿ ਸ਼ਹੀਦੀ ਦਿਨ ਚੱਲ ਰਹੇ ਨੇ, ਇਸ ਕਰਕੇ ਚੋਣਾਂ ਜਨਵਰੀ ਦੇ ਵਿੱਚ ਲਿਜਾਈਆਂ ਜਾਣ, ਜਨਵਰੀ ਦੇ ਵਿੱਚ ਚੋਣਾਂ ਕਰਵਾਈਆਂ ਜਾਣ, ਪਰ ਚੋਣ ਕਮਿਸ਼ਨ ਨੇ ਇਹ 21 ਦਸੰਬਰ ਨੂੰ ਹੀ ਕਰਵਾਈਆਂ। ਨਤੀਜੇ ਵੀ ਆ ਗਏ ਤੇ ਕਈ ਥਾਵਾਂ ਤੇ ਜਿਹੜੀ ਚੋਣ ਰੱਦ ਹੋਈ ਆ, ਮੁਲਤਵੀ ਹੋਈ ਆ, ਖਾਸ ਕਰ ਧਰਮਕੋਟ ਤੇ patiala ਦੇ 7 ਵਾਰਡ ਨੇ, ਉਹਨਾਂ ਦੇ ਵਿੱਚ ਉਹਦੀਆਂ ਵੀ ਨਵੀਆਂ ਤਰੀਕਾਂ ਦਾ ਐਲਾਨ ਹੋਵੇਗਾ। ਉਸ ਤੋਂ ਬਾਅਦ ਦੇ ਵਿੱਚ ਪਤਾ ਲੱਗੇਗਾ ਕਿ ਹੋਰ ਕਿੰਨੇ ਕੁ ਉਮੀਦਵਾਰ ਨੇ, ਕਿਹੜੀਆਂ ਧਿਰਾਂ ਦੇ ਜਿੱਤ ਗਏ ਨੇ। ਅਪਡੇਟ ਆਏਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।